Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਵਿਧਾਨ ਸਭਾ ਸੈਸ਼ਨ ਬਾਰੇ ਵੱਡੀ ਖਬਰ ਆਈ ਸਾਹਮਣੇ। ਰਾਜਪਾਲ ਨੇ ਸੈਸ਼ਨ ਬੁਲਾਉਣ ਲਈ ਪੰਜਾਬ ਸਰਕਾਰ ਨੂੰ ਦਿੱਤੀ ਮਨਜ਼ੂਰੀ। ਪੰਜਾਬ ਦੇ ਇਹਨਾਂ ਚਾਰ ਸਾਬਕਾ ਮੰਤਰੀਆਂ ਖਿਲਾਫ ਹੁਣ ਅਦਾਲਤ 'ਚ ਚੱਲੇਗਾ ਕੇਸ, ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦਿੱਤੀ ਮਨਜ਼ੂਰੀ। ਸੀਐਮ bhagwant mann ਪਰਿਵਾਰ ਸਮੇਤ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਹੋਏ ਨਤਮਸਤਕ। ਅੱਜ ਮੁੰਬਈ ਵਿੱਚ ਕਾਰੋਬਾਰੀਆਂ ਅਤੇ ਫਿਲਮੀ ਹਸਤੀਆਂ ਨਾਲ ਕਰਨਗੇ ਮੀਟਿੰਗ। ਸੁਖਬੀਰ ਸਿੰਘ ਬਾਦਲ ਤੇ ਭੜਕੀ ਬੀਬੀ ਜਗੀਰ ਕੌਰ, ਗੁੱਸੇ 'ਚ ਸਾਧੇ ਨਿਸ਼ਾਨੇ। ਪੰਜਾਬ ਦੇ ਵਿਦਿਆਰਥੀਆਂ ਲਈ ਨਵੀਂ ਖਬਰ, ਸਿੱਖਿਆ ਵਿਭਾਗ ਨੇ ਲਿਆ ਵੱਡਾ ਫੈਸਲਾ। ਪੰਜਾਬ 'ਚ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। ਪ੍ਰਤਾਪ ਬਾਜਵਾ ਨੇ ਘੇਰੀ ਪੰਜਾਬ ਸਰਕਾਰ, ਕਿਹਾ ਲੀਜ਼ ਤੇ ਦਿੱਤੀ ਜ਼ਮੀਨ ਦਾ ਠੇਕਾ ਕੀਤਾ ਜਾਵੇ ਰੱਦ। ਰਾਜਸਥਾਨ ਤੋਂ ਰਾਜ ਸਭਾ ਮੈਂਬਰ ਹੋਣਗੇ ਰਵਨੀਤ ਸਿੰਘ ਬਿੱਟੂ, ਕੇਂਦਰੀ ਰਾਜ ਮੰਤਰੀ ਬਣਨ ਮਗਰੋਂ ਮਿਲੀ ਹੋਰ ਵੱਡੀ ਜ਼ਿੰਮੇਵਾਰੀ। ਪੰਜਾਬ ਵਿਧਾਨ ਸਭਾ ਦਾ ਮਾਨਸੂਨ ਇਜਲਾਸ 2 ਸਤੰਬਰ ਨੂੰ ਹੋਵੇਗਾ। ਇਸ ਲਈ ਪੰਜਾਬ ਦੇ ਨਵੇਂ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਮਨਜ਼ੂਰੀ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਆਪਣਾ ਪਹਿਲਾ ਇਜਲਾਸ ਸੱਦ ਲਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਬੀਤੇ ਦਿਨੀ 14 ਅਗਸਤ ਨੂੰ ਹੋਈ ਪੰਜਾਬ ਕੈਬਨਿਟ ਦੀ ਮੀਟਿੰਗ ਵਿੱਚ ਵਿਧਾਨ ਸਭਾ ਦੇ ਮਾਨਸੂਨ ਇਜਲਾਸ ਨੂੰ ਲੈ ਕੇ 2 ਸਤੰਬਰ ਦੀ ਤਰੀਕ ਮੁਕੱਰਰ ਕੀਤੀ ਗਈ ਸੀ, ਜਿਸ ਤੋਂ ਬਾਅਦ ਵਿਧਾਨ ਸਭਾ ਸੱਦਣ ਦਾ ਪ੍ਰਸਤਾਵ ਪੰਜਾਬ ਦੇ ਗਵਰਨਰ ਨੂੰ ਭੇਜਿਆ ਗਿਆ ਸੀ, ਜਿਸ ਨੂੰ ਉਹਨਾਂ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਹ ਇਜਲਾਸ 2 ਤੋਂ 4 ਤਰੀਕ ਤੱਕ ਚੱਲੇਗਾ। ਇਸ ਵਿੱਚ bhagwant mann ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਲਈ ਅਹਿਮ ਮਤੇ ਪੇਸ਼ ਕੀਤੇ ਜਾਣਗੇ ਅਤੇ ਪੰਜਾਬ ਦੇ ਨੌਜਵਾਨਾਂ ਲਈ ਪੁਲਿਸ ਵਿੱਚ 10,000 ਸਰਕਾਰੀ ਨੌਕਰੀਆਂ ਕੱਢਣ ਲਈ ਵੀ ਮਤਾ ਲਿਆਂਦਾ ਜਾਵੇਗਾ। ਪੰਜਾਬ ਦੀ ਪਿਛਲੀ ਕਾਂਗਰਸ ਸਰਕਾਰ ਦੇ ਚਾਰ ਸਾਬਕਾ ਮੰਤਰੀਆਂ ਖਿਲਾਫ ਹੁਣ ਅਦਾਲਤ ਵਿੱਚ ਕੇਸ ਚੱਲੇਗਾ। ਇਸ ਸੰਬੰਧੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪੰਜਾਬ ਕੈਬਨਿਟ ਦੇ ਚਾਰ ਸਾਬਕਾ ਕਾਂਗਰਸੀ ਮੰਤਰੀਆਂ ਖਿਲਾਫ ਚਲਾਨ ਪੇਸ਼ ਕਰਨ ਦੀ ਮਨਜ਼ੂਰੀ ਦਿੱਤੀ ਹੈ। ਇਨ੍ਹਾਂ ਚਾਰ ਸਾਬਕਾ ਮੰਤਰੀਆਂ ਵਿੱਚ ਓਪੀ ਸੋਨੀ, ਭਾਰਤ ਭੂਸ਼ਣ ਆਸ਼ੂ, ਸਾਧੂ ਸਿੰਘ ਧਰਮਸੋਤ ਅਤੇ ਸੁੰਦਰ ਸ਼ਾਮ ਅਰੋੜਾ ਵਿਰੁੱਧ ਕੇਸ ਚਲਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਨ੍ਹਾਂ ਚਾਰ ਕਾਂਗਰਸੀ ਮੰਤਰੀਆਂ ਖਿਲਾਫ ਵਿਜੀਲੈਂਸ ਦੀ ਜਾਂਚ ਪੂਰੀ ਹੋ ਚੁੱਕੀ ਹੈ। ਸੈਕਸ਼ਨ 19 ਦੇ ਤਹਿਤ ਇਸ ਦੇ ਲਈ ਰਾਜਪਾਲ ਦੀ ਮਨਜ਼ੂਰੀ ਦੀ ਲੋੜ ਹੁੰਦੀ ਹੈ। ਹੁਣ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਚਲਾਨ ਪੇਸ਼ ਕੀਤੇ ਜਾਣਗੇ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਜੰਗਲਾਤ ਵਿਭਾਗ ਵਿੱਚ ਹੋਏ ਕਰੋੜਾਂ ਰੁਪਏ ਦੇ ਘਪਲੇ ਦਾ ਆਰੋਪੀ ਹੈ। ਈਡੀ ਨੇ ਇਸ ਮਾਮਲੇ ਵਿੱਚ ਵੱਖਰਾ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। 1 ਮਾਰਚ 2016 ਤੋਂ 21 ਮਾਰਚ 2022 ਤੱਕ ਸਾਬਕਾ ਮੰਤਰੀ ਅਤੇ ਉਹਨਾਂ ਦੇ ਪਰਿਵਾਰ ਦੀ ਆਮਦਨ ਵਿੱਚ ਵਾਧਾ ਹੋਇਆ ਹੈ। ਇਹ ਆਮਦਨ ਦੇ ਸਰੋਤਾਂ ਨਾਲੋਂ 269 ਵੱਧ ਸੀ। ਪੰਜਾਬ ਦੇ ਮੁੱਖ ਮੰਤਰੀ bhagwant mann ਬੀਤੇ ਦਿਨੀ ਤਖਤ ਸ੍ਰੀ ਹਜੂਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਸਮੇਤ ਸ੍ਰੀ ਹਜੂਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਮੌਕੇ ਸੀਐਮ ਮਾਨ ਨਾਲ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਬੇਟੀ ਨਿਆਮਤ ਕੌਰ ਅਤੇ ਹੋਰ ਪਰਿਵਾਰਕ ਮੈਂਬਰ ਵੀ ਮੌਜੂਦ ਸਨ। ਇਸ ਮੌਕੇ ਮੁੱਖ ਮੰਤਰੀ bhagwant mann ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਅੱਜ ਗੁਰੂ ਦਾ ਆਸ਼ੀਰਵਾਦ ਲੈਣ ਆਏ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਅੱਜ ਮੁੰਬਈ ਵਿੱਚ ਕਾਰੋਬਾਰੀਆਂ ਅਤੇ ਫਿਲਮੀ ਹਸਤੀਆਂ ਨਾਲ ਮੁਲਾਕਾਤ ਕਰਨਗੇ ਅਤੇ ਉਹਨਾਂ ਕੋਲ ਫਿਲਮ ਸਿਟੀ ਸਮੇਤ ਕਈ ਪ੍ਰੋਜੈਕਟ ਹਨ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਸਮਾਗਮ ਮੌਕੇ ਸਿਆਸੀ ਕਾਨਫਰੰਸ ਕੀਤੀ ਗਈ। ਇਸ ਮੌਕੇ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਬੀਬੀ ਜਗੀਰ ਕੌਰ ਨੇ ਵੀ ਸੁਖਬੀਰ ਸਿੰਘ ਬਾਦਲ ਤੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਦੀਆਂ ਜੜ੍ਹਾਂ ਵਿੱਚ ਬੈਠ ਗਿਆ ਹੈ। ਇੱਕ ਪਾਸੇ ਸੁਖਬੀਰ ਪਾਰਟੀ ਨੂੰ ਨਿਗਾਰ ਵੱਲ ਲੈ ਕੇ ਜਾ ਰਿਹਾ ਹੈ ਤੇ ਦੂਜੇ ਪਾਸੇ ਅਸੀਂ ਪਾਰਟੀ ਨੂੰ ਬਚਾਉਣ ਲਈ ਕੰਮ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਪਿਛਲੀਆਂ ਪੰਜ ਚੋਣਾਂ ਵਿੱਚ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਅਕਾਲੀ ਦਲ ਨੂੰ ਬੁਰੀ ਤਰ੍ਹਾਂ ਨਕਾਰਿਆ ਹੈ। ਉਹਨਾਂ ਨੇ ਕਿਹਾ ਕਿ ਉਹ ਹੁਣ ਕਿਸੇ ਵੀ ਕੀਮਤ ਤੇ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਹੱਡੀ ਪਸਲੀ ਟੁੱਟ ਕੇ ਜੁੜ ਸਕਦੀ ਹੈ, ਪਰ ਟੁੱਟਿਆ ਭਰੋਸਾ ਕਦੇ ਵੀ ਨਹੀਂ ਜੁੜਦਾ। ਸੁਖਬੀਰ ਸਿੰਘ ਬਾਦਲ ਨੇ ਸਾਰਿਆਂ ਦਾ ਭਰੋਸਾ ਤੋੜਿਆ ਹੈ। ਉਹਨਾਂ ਨੇ ਕਿਹਾ ਕਿ ਸਾਡੇ ਤੇ ਭਾਜਪਾ ਨਾਲ ਜੁੜੇ ਹੋਣ ਦੇ ਇਲਜ਼ਾਮ ਲਗਾਉਣ ਵਾਲੇ ਖੁਦ 23 ਸਾਲ ਤੱਕ ਬਿਨਾਂ ਸ਼ਰਤ ਭਾਜਪਾ ਨਾਲ ਸਮਝੌਤੇ ਵਿੱਚ ਰਹੇ ਹਨ। ਇਹਨਾਂ ਆਪ ਵਜ਼ੀਰੀਆਂ ਮਾਣੀਆਂ ਹਨ, ਪਰ ਹੁਣ ਇਹ ਦੂਜਿਆਂ ਤੇ ਗਲਤ ਇਲਜ਼ਾਮ ਲਗਾ ਰਹੇ ਹਨ। ਉਹਨਾਂ ਨੇ ਕਿਹਾ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਕੋਈ ਮਿਲਣ ਤੱਕ ਦਾ ਸਮਾਂ ਨਹੀਂ ਦਿੰਦਾ। ਐਸਜੀਪੀਸੀ ਦੇ ਪ੍ਰਧਾਨ ਦੇ ਅਹੁਦੇ ਦਾ ਇਹ ਹਾਲ ਹੋ ਗਿਆ ਹੈ ਕਿ ਕੋਈ ਛੋਟਾ ਅਧਿਕਾਰੀ ਵੀ ਮਿਲਣ ਦਾ ਸਮਾਂ ਨਹੀਂ ਦਿੰਦਾ। ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਚਾਪਲੂਸਾਂ ਦੇ ਹੱਥਾਂ ਵਿੱਚ ਖੇਡ ਰਿਹਾ ਹੈ। ਪਾਰਟੀ ਵਿੱਚ ਵਫਾਦਾਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਡੇਰਾ ਸਿਰਸਾ ਮੁਖੀ ਤੇ ਦਰਜ ਕੇਸ ਰੱਦ ਕਰਵਾਉਣ ਦਾ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਸਿਰਫ ਵੋਟਾਂ ਕਰਕੇ ਇਸ ਨੇ ਅਕਾਲ ਤਖਤ ਸਾਹਿਬ ਨੂੰ ਪਿੱਠ ਦਿੱਤੀ ਹੈ। ਉਹਨਾਂ ਨੇ ਸੁਖਬੀਰ ਬਾਦਲ ਦੇ ਉਸ ਬਿਆਨ ਤੇ ਤੰਜ ਕੱਸਿਆ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਿੱਖ ਸ਼ਕਲ ਤੋਂ ਨਹੀਂ ਦਿਲ ਤੋਂ ਹੁੰਦਾ ਹੈ। ਚੰਦੂਮਾਜਰਾ ਨੇ ਕਿਹਾ ਕਿ ਇਸ ਬਿਆਨ ਤੇ ਅਕਾਲ ਤਖਤ ਸਾਹਿਬ ਨੂੰ ਇਸ ਬਿਆਨ ਦਾ ਨੋਟਿਸ ਲੈਣਾ ਚਾਹੀਦਾ ਹੈ। ਉਹਨਾਂ ਨੇ ਸੁਖਬੀਰ ਬਾਦਲ ਨੂੰ ਝੂਠਾ ਦੱਸਦਿਆਂ ਕਿਹਾ ਕਿ ਇਹ ਝੂਠਾ ਪ੍ਰਚਾਰ ਕਰ ਰਿਹਾ ਹੈ ਕਿ ਬਲੈਕ ਥੰਡਰ ਪਿੱਛੇ ਚੰਦੂਮਾਜਰਾ ਦਾ ਹੱਥ ਹੈ। ਇਸ ਨੂੰ ਚੰਦੂਮਾਜਰਾ ਨੇ ਸਰਾਸਰ ਝੂਠ ਦੱਸਿਆ ਹੈ। ਪੰਜਾਬ ਦੇ ਵਿਦਿਆਰਥੀਆਂ ਲਈ ਸਿੱਖਿਆ ਵਿਭਾਗ ਵੱਡਾ ਕਦਮ ਚੁੱਕਣ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪਟਿਆਲਾ ਜ਼ਿਲ੍ਹੇ ਦੇ 42 ਸਰਕਾਰੀ ਸਕੂਲਾਂ ਦੀਆਂ 1400 ਕੁੜੀਆਂ ਵਿੱਚੋਂ 1190 ਬੱਚੀਆਂ ਵਿੱਚ ਐਨੀਮਿਕ ਹੋਣ ਦੀ ਰਿਪੋਰਟ ਆਉਣ ਤੋਂ ਬਾਅਦ ਹੁਣ ਪ੍ਰਸ਼ਾਸਨ ਬੱਚਿਆਂ ਨੂੰ ਮਿਡ ਡੇ ਮੀਲ ਵਿੱਚ ਔਰਗੈਨਿਕ ਸਬਜ਼ੀਆਂ ਪਰੋਸਣ ਦੀ ਤਿਆਰੀ ਕਰ ਰਿਹਾ ਹੈ। ਇਸ ਵਿੱਚ ਵੱਡੀ ਗੱਲ ਇਹ ਹੈ ਕਿ ਬੱਚਿਆਂ ਨੂੰ ਪਰੋਸੀਆਂ ਜਾਣ ਵਾਲੀਆਂ ਔਰਗੈਨਿਕ ਸਬਜ਼ੀਆਂ ਸਕੂਲ ਕੰਪਲੈਕਸ ਦੇ ਕਿਚਨ ਗਾਰਡਨ ਵਿੱਚ ਹੀ ਬੀਜੀਆਂ ਜਾਣਗੀਆਂ ਅਤੇ ਤਿਆਰ ਹੋਣ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਹੀ ਦਿੱਤੀਆਂ ਜਾਣਗੀਆਂ, ਤਾਂ ਜੋ ਬੱਚਿਆਂ ਵਿੱਚ ਅਨੀਮੀਆ ਦੀ ਕਮੀ ਨੂੰ ਦੂਰ ਕੀਤਾ ਜਾ ਸਕੇ। ਸਭ ਤੋਂ ਪਹਿਲਾਂ ਰਾਜਪੁਰਾ ਸਬ ਡਿਵੀਜ਼ਨ ਦੇ 14 ਸਕੂਲਾਂ ਵਿੱਚ ਪਾਇਲਟ ਪ੍ਰੋਜੈਕਟ ਦੇ ਤਹਿਤ ਪ੍ਰਸ਼ਾਸਨ ਨੇ ਕਿਚਨ ਗਾਰਡਨ ਤਿਆਰ ਕਰਨ ਦਾ ਫੈਸਲਾ ਲਿਆ ਹੈ। ਇਸ ਦੇ ਸਫਲ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਦੂਜੇ ਸਕੂਲਾਂ ਵਿੱਚ ਵੀ ਅਜਿਹੇ ਬਗੀਚੇ ਤਿਆਰ ਕਰਨ ਦੀ ਗੱਲ ਆਖੀ ਹੈ। ਜੇਕਰ ਇਹ ਪ੍ਰੋਜੈਕਟ ਸਫਲ ਹੋ ਜਾਂਦਾ ਹੈ ਤਾਂ ਇਸ ਨਾਲ ਵਿਦਿਆਰਥੀਆਂ ਨੂੰ ਵੱਡਾ ਲਾਭ ਮਿਲੇਗਾ। ਦੂਜੇ ਪਾਸੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਮੁਤਾਬਿਕ 14 ਸਕੂਲਾਂ ਵਿੱਚ ਕਿਚਨ ਗਾਰਡਨ ਤਿਆਰ ਹੋਣਗੇ। ਇੱਥੇ ਜੈਵਿਕ ਸਬਜ਼ੀਆਂ ਉਗਾਈਆਂ ਜਾਣਗੀਆਂ, ਜੋ ਪਹਿਲਾਂ ਤੋਂ ਹੀ ਮਿਡ ਡੇ ਮੀਲ ਦੇ ਮੈਨਿਊ ਵਿੱਚ ਸ਼ਾਮਿਲ ਕੀਤੀਆਂ ਗਈਆਂ ਹਨ।
ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਕਈ ਹਿੱਸਿਆਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਪੰਜਾਬ ਵਿੱਚ ਅਗਲੇ 24 ਘੰਟਿਆਂ ਦੌਰਾਨ ਭਾਰੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਕਈ ਹਿੱਸਿਆਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਪੰਜਾਬ ਵਿੱਚ ਅਗਲੇ 24 ਘੰਟਿਆਂ ਦੌਰਾਨ ਭਾਰੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਈਏ ਕਿ ਕੱਲ੍ਹ ਸ਼ਾਮ ਤੋਂ ਹੀ ਸੂਬੇ ਵਿੱਚ ਮੌਸਮ ਬਦਲਿਆ ਹੋਇਆ ਹੈ। ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਦੂਜੇ ਪਾਸੇ ਰਾਜਧਾਨੀ ਦਿੱਲੀ ਵਿੱਚ ਰੁਕ-ਰੁਕ ਕੇ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਕਈ ਇਲਾਕਿਆਂ ਵਿੱਚ ਪਾਣੀ ਭਰ ਗਿਆ ਹੈ। ਦੂਜੇ ਪਾਸੇ ਮੌਸਮ ਵਿਭਾਗ ਨੇ ਦਿੱਲੀ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਹੈ। ਇਸ ਦੇ ਨਾਲ ਹੀ ਦੇਸ਼ ਭਰ ਦੇ ਪੰਜ ਸੂਬਿਆਂ ਵਿੱਚ ਭਾਰੀ ਮੀਂਹ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਬਠਿੰਡਾ ਦੇ ਬਾਹਰੀ ਇਲਾਕੇ ਵਿੱਚ 11 ਏਕੜ ਤੋਂ ਵੱਧ ਜ਼ਮੀਨ ਆਪ ਆਗੂ ਦੇ ਪੁੱਤਰ ਨੂੰ ਮਾਮੂਲੀ ਦਰਾਂ 'ਤੇ ਲੀਜ਼ 'ਤੇ ਦੇਣ ਲਈ ਸੂਬਾ ਸਰਕਾਰ ਦੀ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਕਿ All India Institute of Medical Science ਤੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਨੇੜੇ ਸਥਿਤ ਜ਼ਮੀਨ ਵਪਾਰਕ ਪ੍ਰੋਜੈਕਟ ਲਈ 30 ਸਾਲਾਂ ਲਈ ਲੀਜ਼ 'ਤੇ ਦਿੱਤੀ ਗਈ ਹੈ, ਜਦੋਂ ਕਿ ਇਹ ਜ਼ਮੀਨ ਇੱਕ ਔਰਤ ਨੇ ਜਨਤਕ ਭਲਾਈ ਲਈ ਰੈੱਡ ਕਰਾਸ ਨੂੰ ਦਾਨ ਦਿੱਤੀ ਸੀ। ਉਹਨਾਂ ਨੇ ਕਿਹਾ ਕਿ ਜ਼ਮੀਨ ਦੀ ਲੀਜ਼ ਦਾ ਠੇਕਾ ਤੁਰੰਤ ਰੱਦ ਕੀਤਾ ਜਾਣਾ ਚਾਹੀਦਾ ਹੈ। ਇਸ ਮੁੱਦੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਣੀ ਚਾਹੀਦੀ ਹੈ। ਭਾਜਪਾ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਭੇਜ ਸਕਦੀ ਹੈ। ਰਾਜ ਸਭਾ ਲਈ ਨਾਮਜ਼ਦਗੀ 21 ਅਗਸਤ ਯਾਨੀ ਅੱਜ ਹੋਣੀ ਹੈ ਅਤੇ ਭਾਜਪਾ ਹਾਈਕਮਾਂਡ ਨੇ ਰਵਨੀਤ ਸਿੰਘ ਬਿੱਟੂ ਨੂੰ ਕਾਗਜ਼ਾਤ ਪੂਰੇ ਕਰਨ ਲਈ ਕਿਹਾ। ਹੁਣ ਬਿੱਟੂ ਵੀ ਕੇਂਦਰੀ ਲੀਡਰਸ਼ਿਪ ਦੇ ਇਸ਼ਾਰੇ ਦੀ ਉਡੀਕ ਕਰ ਰਹੇ ਹਨ ਕਿ ਉਹਨਾਂ ਨੇ ਕਿਸ ਸੂਬੇ ਵਿੱਚੋਂ ਰਾਜ ਸਭਾ ਵਿੱਚ ਜਾਣਾ ਹੈ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਵਿੱਚ ਭੇਜ ਸਕਦੀ ਹੈ। ਸੂਤਰਾਂ ਦੀ ਮੰਨੀਏ ਤਾਂ ਇਸ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਨੂੰ ਹਰਿਆਣਾ ਤੋਂ ਰਾਜ ਸਭਾ ਭੇਜਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਇਹ ਸੀਟ ਵੀ ਦੀਪੇਂਦਰ ਹੁੱਡਾ ਦੇ ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਖਾਲੀ ਹੋ ਗਈ ਸੀ, ਜਿਸ ਤੋਂ ਬਾਅਦ ਚਰਚਾ ਸੀ ਕਿ ਬਿੱਟੂ ਨੂੰ ਹਰਿਆਣਾ ਤੋਂ ਰਾਜ ਸਭਾ ਵਿੱਚ ਭੇਜਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਪਰ ਪੰਜਾਬ ਦਾ ਹਰਿਆਣਾ ਨਾਲ ਪਾਣੀਆਂ ਦਾ ਵਿਵਾਦ ਚੱਲ ਰਿਹਾ, ਜਿਸ ਕਾਰਨ ਬਿੱਟੂ ਪਾਣੀਆਂ ਦੇ ਮੁੱਦੇ 'ਤੇ ਪੰਜਾਬ ਵਿਰੁੱਧ ਨਹੀਂ ਬੋਲ ਸਕਦੇ। ਸੂਤਰਾਂ ਦਾ ਕਹਿਣਾ ਹੈ ਕਿ ਬਿੱਟੂ ਨੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹਰਿਆਣਾ ਤੋਂ ਰਾਜ ਸਭਾ ਵਿੱਚ ਨਾ ਜਾਣ ਦੀ ਇੱਛਾ ਪ੍ਰਗਟਾਈ ਸੀ, ਜਿਸ ਨੂੰ ਭਾਜਪਾ ਹਾਈਕਮਾਂਡ ਨੇ ਵੀ ਸਵੀਕਾਰ ਕਰ ਲਿਆ ਹੈ।
ਜਿਹਦੇ ਕਰਕੇ ਬੱਚੇ ਆਪਣੀ ਪੜ੍ਹਾਈ ਤੋਂ ਜਾਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਨੇ। ਅਸੀਂ ਉਹਨਾਂ ਬੱਚਿਆਂ ਨੂੰ ਕਵਰ ਕੀਤਾ ਔਰ ਪੂਰੇ ਪੰਜਾਬ ਦੇ ਵਿੱਚ ਤਕਰੀਬਨ 2000 ਬੱਚੇ ਜਿਹੜੇ ਕਵਰ ਕੀਤੇ ਗਏ ਆ ਔਰ ਅਸੀਂ ਟੀਚਾ ਵੀ ਇਸ ਤੋਂ ਅੱਗੇ ਰੱਖਿਆ ਹੋਇਆ ਔਰ ਅੱਜ 4000 ਪ੍ਰਤੀ ਮਹੀਨਾ ਦੇ ਨਾਲ ਇਹਨਾਂ ਦੀ ਇੱਕ ਸਕਾਲਰਸ਼ਿਪ ਟਾਈਪ ਜਿਹੜੀ ਸਕੀਮ ਹੁੰਦੀ ਹੈ ਕਿ 4000 ਬੱਚੇ ਨੂੰ ਹਰ ਮਹੀਨੇ ਮਿਲੇਗਾ 18 ਸਾਲ ਦੀ ਉਮਰ ਤੱਕ।
ਮੈਡਮ, ਇਸ ਵਿੱਚ ਕੋਈ ਸ਼ਰਤ ਵੀ ਰੱਖੀ ਗਈ ਹੈਗੀ ਹੈ, ਕੋਈ ਆਮਦਨ ਦੀ ਸ਼ਰਤ ਹੋਵੇ ਜਾਂ ਜਿਹੜੇ ਕਿੰਨੇ ਬੱਚੇ ਜਿਹੜੇ ਹੈਗੇ ਪਰਿਵਾਰ ਦੇ ਵਿੱਚ ਹੋਣੇ ਚਾਹੀਦੇ, ਸਾਰੇ ਲਾਭ ਲੈ ਸਕਦੇ ਜਾਂ ਇੱਕ?
ਦੇਖੋ ਜੀ, ਪੇਰੈਂਟਸ ਦੀ ਐਨੂਅਲ ਇਨਕਮ ਜਿਵੇਂ ਬਾਕੀ ਕੋਈ ਪੈਨਸ਼ਨ ਲਾਉਂਦੇ ਆ, ਇਹਦੇ 'ਚ ਵੀ ਕੰਸੀਡਰ ਕੀਤੀ ਜਾਂਦੀ। ਜਿਵੇਂ ਐਨੂਅਲ ਅਸੀਂ 92,000 ਤੋਂ ਥੱਲੇ ਵਾਲਿਆਂ ਨੂੰ ਸ਼ਹਿਰੀ ਤੇ 72,000 ਤੋਂ ਥੱਲੇ ਜਿਹੜੇ ਪੇਂਡੂ ਹਲਕੇ ਦੇ ਪੇਰੈਂਟਸ ਆਉਂਦੇ, ਇਸ ਤਰ੍ਹਾਂ ਕੰਸੀਡਰ ਕਰਦੇ ਆ। ਪਰ ਮੇਰੀ ਕੋਸ਼ਿਸ਼ ਇਹੀ ਹੈ ਕਿ ਕੋਈ ਵੀ ਬੱਚਾ ਜਿਹੜਾ ਵਾਕਈ ਡਿਜ਼ਰਵ ਕਰਦਾ ਵੀ ਉਹ ਇਸ ਸਕੀਮ ਤੋਂ ਵਾਂਝਾ ਨਾ ਰਹੇ ਔਰ ਅਸੀਂ ਇਹਦੇ ਤੇ ਪ੍ਰੋਪਰ ਇੱਕ ਕੈਂਪੇਨ ਚਲਾ ਕੇ ਉਹਨਾਂ ਬੱਚਿਆਂ ਨੂੰ ਕਵਰ ਕਰਾਂਗੇ।
ਜਿਹੜੀ ਬਕਾਇਦਾ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਪੈਨਸ਼ਨ ਤੋਂ ਇਲਾਵਾ 4000 ਰੁਪਏ ਪਰ ਮੰਥ ਮਿਲੂਗਾ?
ਜੇਕਰ ਉਹ ਪਹਿਲਾਂ ਹੀ 1500 ਪੈਨਸ਼ਨ ਲੈ ਰਿਹਾ, ਫਿਰ ਉਹ ਨਹੀਂ ਲੈ ਸਕਦਾ, ਪਰ ਜੇਕਰ ਉਹ ਕਿਸੇ ਪੈਨਸ਼ਨ 'ਚ ਕਵਰ ਨਹੀਂ ਹੋ ਰਿਹਾ, ਫਿਰ ਅਸੀਂ ਉਹਨੂੰ 4000 ਦੇਵਾਂਗੇ। ਭਾਵੇਂ ਉਹ ਭੀਖ ਮੰਗਦੇ ਬੱਚੇ ਅਸੀਂ ਰੈਸਕਿਊ ਕਰਦੇ ਹਾਂ ਜਾਂ ਕੋਈ ਸਾਨੂੰ ਲੇਬਰ ਕਰਦੇ ਬੱਚੇ ਮਿਲ ਰਹੇ ਨੇ, ਇਸ ਤਰ੍ਹਾਂ ਦੇ ਬੱਚੇ ਅਸੀਂ ਕਵਰ ਕਰਦੇ।
ਟੋਟਲ ਕਿੰਨਾ ਬਜਟ ਰੱਖਿਆ ਗਿਆ ਹੈਗਾ ਇਸ ਸਕੀਮ ਤਹਿਤ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਕਿ 2000 ਅਸੀਂ ਕਵਰ ਕੀਤਾ ਔਰ ਮਾਰਚ ਤੱਕ ਅਸੀਂ ਇਹ ਕੀਤਾ ਕਿ 7000 ਬੱਚਾ ਅਸੀਂ ਹੋਰ ਕਵਰ ਕਰਨਾ ਹੈ ਔਰ ਪੂਰਾ ਪੈਸਾ ਜਿਹੜਾ 7000 ਬੱਚਿਆਂ ਨੂੰ ਅਸੀਂ 4000 ਪ੍ਰਤੀ ਮਹੀਨਾ ਦੇ ਹਿਸਾਬ ਨਾਲ ਦੇਵਾਂਗੇ।
ਪਰ ਜਿਵੇਂ ਤੁਸੀਂ ਗੱਲ ਕੀਤੀ ਹੈ ਆਂਗਣਵਾੜੀ ਵਰਕਰਾਂ ਦੀ, 3000 ਭਰਤੀ ਕਰਨੀ ਸ਼ੁਰੂ ਕਰ ਰਹੀ ਹੈਗੀ ਹੈ, ਜਿਹੜੇ ਕਿਸੇ ਕਾਰਨਾਂ ਕਰਕੇ ਐਬਸੈਂਟ ਹੋ ਗਏ, ਉਹਨਾਂ ਨੂੰ ਦੁਬਾਰੇ ਤੋਂ ਜੁਆਇਨ ਕਰਵਾ ਰਹੇ?
ਬਹੁਤ ਸਾਰੇ ਇਹੋ ਜਿਹੇ ਕੇਸ ਆ ਰਹੇ ਨੇ ਜਿਹਦੇ ਵਿੱਚ ਕੋਈ ਬਿਮਾਰੀ ਕਰਕੇ ਜਾਂ ਕੋਈ ਜੈਨੂਅਨ ਪ੍ਰੋਬਲਮ ਕਰਕੇ ਐਬਸੈਂਟ ਰਹੀਆਂ ਔਰ 100 ਤੋਂ ਉੱਪਰ ਇਹੋ ਜਿਹੇ ਕੇਸ ਮੇਰੇ ਕੋਲ ਪਏ ਨੇ। ਉਹਦੇ ਲਈ ਕੋਈ ਪਾਲਿਸੀ ਬਣਾਉਣੀ ਪਏਗੀ, ਕਿਉਂਕਿ ਇੱਕ ਨੂੰ ਕੀਤਾ ਤਾਂ ਦੂਜਾ ਕੋਰਟ ਕੇਸ ਕਰੇਗਾ। ਸੋ ਅਸੀਂ ਪਾਲਿਸੀ ਕੱਢ ਰਹੇ ਹਾਂ ਤਾਂ ਕਿ ਉਹਨਾਂ ਦਾ ਵੀ ਦੁੱਖ ਦਰਦ ਜਿਹੜਾ ਸੁਣਿਆ ਜਾਵੇ।
ਪਰ ਦੂਸਰੇ ਪਾਸੇ ਕਲਕੱਤਾ ਦੇ ਵਿੱਚ ਇੱਕ ਵੱਡਾ ਕਾਂਡ ਵਾਪਰਿਆ ਹੈਗਾ, ਪੂਰੇ ਜਿਹੜਾ ਸ਼ਰਮਨਾਕ ਘਟਨਾ ਹੈਗੀ ਹੈ। ਪੰਜਾਬ ਦੇ ਵਿੱਚ ਅਜਿਹੇ ਕੋਈ ਕਾਨੂੰਨ ਬਣਾਉਣ ਜਾ ਰਿਹਾ ਤਾਂ ਜੋ ਔਰਤਾਂ ਦੇ
ਜੋ ਵੀ ਕਲਕੱਤਾ 'ਚ ਵਾਪਰਿਆ, ਮੇਰੀ ਤਾਂ ਇਹੀ ਇੱਛਾ ਕਿ ਕਦੇ ਵੀ ਇਹ ਕਿਤੇ ਵੀ ਨਾ ਵਾਪਰੇ, ਪਰ ਸਾਨੂੰ ਚੌਕਸ ਹੋਣ ਦੀ ਲੋੜ ਹੈ, ਕਿਉਂਕਿ ਬੇਟੀਆਂ, ਧੀਆਂ, ਭੈਣਾਂ ਸਭ ਦੀਆਂ ਸਾਂਝੀਆਂ। ਉਹਦੇ ਲਈ ਅਸੀਂ ਇੱਕ ਤਾਂ ਜੋ ਮੇਰੇ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਅਸੀਂ ਵੂਮਨ ਹੈਲਪਲਾਈਨ 181 ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹਦੇ 'ਚ 250 ਹੋਰ ਭਰਤੀਆਂ ਕਰਨ ਜਾ ਰਹੇ ਹਾਂ। ਤਕਰੀਬਨ 2 ਮਹੀਨੇ ਵਿੱਚ ਅਸੀਂ ਇਹ ਕੰਪਲੀਟ ਕਰ ਲਵਾਂਗੇ। ਔਰ ਜਿਹੜਾ ਪੋਸ਼ ਐਕਟ ਹੈ ਕਿ ਸੈਕਸ਼ੂਅਲ ਹਰਾਸਮੈਂਟ ਦੇ ਅਗੇਂਸਟ, ਉਹਨੂੰ ਵੀ ਅਸੀਂ ਥੋੜ੍ਹੇ ਹੋਰ ਸਖਤੀ ਨਾਲ ਲਾਗੂ ਕਰਾਂਗੇ। ਬਾਕੀ ਜਿੱਥੇ ਕਿਤੇ ਸਾਵਧਾਨੀਆਂ ਦੀ ਲੋੜ ਹੈ, ਚਾਹੇ CCTV cameras ਦੀ ਲੋੜ ਹੈ, ਸੁਰੱਖਿਆ ਅਫਸਰਾਂ ਦੀ ਲੋੜ ਹੈ, ਉਹ ਅਸੀਂ ਡਿਮਾਂਡਸ ਲੈ ਰਹੇ ਹਾਂ ਔਰ ਉਹ ਵੀ ਅਸੀਂ ਕਰਨ ਜਾ ਰਹੇ ਹਾਂ।
ਮੈਡਮ, ਜਿਹੜਾ ਵੱਡੀ ਘਟਨਾ ਵਾਪਰੀ ਹੈਗੀ ਹੈ, ਉਸ ਨੂੰ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਕਰੋਗੇ ਵੀ ਮਾਲੀ ਮਦਦ ਮਿਲ ਸਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ
ਦੇਖੋ, ਮੈਂ ਤਾਂ ਇਹੀ ਕਹਾਂਗੀ, ਕਿਉਂਕਿ ਪੇਰੈਂਟਸ ਕਦੇ ਵੀ ਇਸ ਤਰ੍ਹਾਂ ਦੀ ਘਟਨਾ 'ਚ ਕੋਈ ਮਾਲੀ ਮਦਦ ਨਹੀਂ ਚਾਹੁੰਦੇ ਹੁੰਦੇ, ਇਨਸਾਫ ਚਾਹੁੰਦੇ ਹੁੰਦੇ ਆ।
ਇਨਸਾਫ ਮਿਲ ਸਕੇ?
ਔਰ ਅਸੀਂ ਇਹੀ ਕਹਾਂਗੇ ਕਿ ਜਿੰਨੀ ਦੇਰ ਤੱਕ ਫਾਂਸੀ 'ਤੇ ਨਹੀਂ ਲਗਾਇਆ ਜਾਂਦਾ ਇਹੋ ਜਿਹੇ ਦੋਸ਼ੀਆਂ ਨੂੰ, ਚੈਨ ਨਾਲ ਨਹੀਂ ਬੈਠਾਂਗੇ।
ਇਹ ਜਿਹੜਾ ਮਿਸ਼ਨ ਵਾਤਸੱਲਿਆ ਦੇ ਤਹਿਤ ਉਹ ਬੱਚੇ ਜਿਨ੍ਹਾਂ ਦੇ ਮਾਤਾ ਪਿਤਾ ਹੈ ਨਹੀਂ ਜਾਂ ਫਿਰ ਮਾਤਾ ਪਿਤਾ ਨੂੰ ਗੰਭੀਰ ਬਿਮਾਰੀ ਹੈ ਜਾਂ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਨਹੀਂ ਹੋ ਸਕਦੀ, ਉਹਨਾਂ ਬੱਚਿਆਂ ਦੇ ਲਈ ਜਿਹੜਾ ਹੈ ਇਸ ਸਕੀਮ ਦੇ ਤਹਿਤ 4000 ਰੁਪਏ ਪ੍ਰਤੀ ਮਹੀਨੇ ਦੀ ਮਦਦ ਮਿਲੂਗੀ। ਤੁਸੀਂ 15 ਅਗਸਤ 'ਤੇ ਵੀ ਦੇਖਿਆ ਹੋਣਾ ਸੀ, ਉਹਨਾਂ ਬੱਚਿਆਂ ਨੂੰ ਜੋ ਸਰੀਰਕ ਤੌਰ 'ਤੇ ਅਪਾਹਿਜ ਹਨ, ਉਹਨਾਂ ਨੂੰ ਸਪੈਸ਼ਲ ਮੋਟਰ ਬਾਈਕਸ 1.5 ਲੱਖ ਰੁਪਏ ਦੀਆਂ ਜਿਹੜੀ ਐਡਵਾਂਸਡ ਵੀਲ ਚੇਅਰਸ ਹੈ, ਇੰਡੀਆ ਦੀ ਸਭ ਤੋਂ ਐਡਵਾਂਸਡ, ਉਹ ਵੰਡੀਆਂ। ਤਾਂ ਲਗਾਤਾਰ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਉਹ ਬੱਚੇ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਸਰੀਰਕ ਤੌਰ 'ਤੇ ਜਾਂ ਫਿਰ ਪਰਿਵਾਰਕ ਤੌਰ 'ਤੇ ਕਮਜ਼ੋਰ ਹੋਣ, ਉਹਨਾਂ ਨੂੰ ਅਸੀਂ ਬਰਾਬਰ ਸਾਰੇ ਬੱਚਿਆਂ ਦੇ ਲੈ ਕੇ ਆ ਸਕੀਏ, ਉਸ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਅਤੇ ਅੱਜ ਇਹ ਸਮਾਗਮ ਰੋਪੜ ਜ਼ਿਲ੍ਹੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਰਾਸਤ ਖਾਲਸਾ ਸਟੇਟ ਜਿਹੜਾ ਆਡੀਟੋਰੀਅਮ 'ਚ ਮਿਹਨਤ ਕਰ ਰਹੀ ਹੈ ਜੀ। ਇਸੇ ਸਾਲ ਅਸੀਂ ਇਸ ਨੂੰ ਲਾਂਚ ਕਰਾਂਗੇ ਅਤੇ ਉਹ ਇੱਕ ਇੱਦਾਂ ਦਾ ਸਕੂਲ ਹੋਊਗਾ ਜਿਸ ਦੇ ਵਿੱਚ ਬਿਲਡਿੰਗ ਤੋਂ ਲੈ ਕੇ ਜਿਹੜੀ ਪੜ੍ਹਾਉਣ ਦਾ ਤਰੀਕਾ ਉਹ ਬਿਲਕੁਲ ਅਜੇ ਚੰਗਰ ਇਲਾਕਾ ਸ਼੍ਰੀ ਅਨੰਦਪੁਰ ਸਾਹਿਬ ਦਾ, ਪਿੰਡ ਲਖੇੜ ਦੇ ਵਿੱਚ ਇਸ ਦੀ ਇਮਾਰਤ ਦਾ ਕੰਮ ਬੜੇ ਹੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਅਤੇ ਇਸ ਦੇ ਲਈ ਜਿਹੜੇ ਸਾਡੇ ਟੀਚਰਸ ਦੀ ਟ੍ਰੇਨਿੰਗ, ਟੀਮ ਦੀ ਟ੍ਰੇਨਿੰਗ ਦੇ ਲਈ ਅਸੀਂ ਦੇਸ਼ ਦੇ ਵੱਖ-ਵੱਖ ਜਿਹੜੇ ਬੈਸਟ ਪ੍ਰਾਇਮਰੀ ਸਕੂਲਸ ਹੈ ਅਤੇ ਈਵਨ ਇੱਕ ਸਾਡਾ ਵਫਦ ਫਿਨਲੈਂਡ ਵੀ ਜਾਊਗਾ ਤਾਂ ਕਿ ਉੱਥੋਂ ਟ੍ਰੇਨਿੰਗ ਲੈ ਕੇ ਆ ਕੇ ਜਿੱਥੇ ਇੱਕ ਤੌਰ 'ਤੇ ਅਸੀਂ ਇਨਫਰਾਸਟਰਕਚਰ ਵਾਈਜ਼ ਸਕੂਲ ਦੀ ਬਿਲਡਿੰਗ 'ਤੇ ਦਿਨ ਰਾਤ ਕੰਮ ਚੱਲ ਰਿਹਾ, ਉੱਥੇ ਹੀ ਕਿ ਕਿੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਚਾਈਲਡ ਸਾਈਕੋਲੋਜੀ ਬੇਸ ਜਿਹੜੀ ਨਵੀਂ ਕਿਸਮ ਦੀ ਹੈ, ਤਾਂ ਹੀ ਇਸ ਦਾ ਨਾਮ ਸਕੂਲ ਆਫ ਹੈਪੀਨੈਸ ਰੱਖਿਆ ਗਿਆ। ਅਤੇ ਇਸ ਤੋਂ ਬਾਅਦ ਇੱਦਾਂ ਦੇ 100 ਸਕੂਲ ਜਿਹੜੇ ਹੈ ਉਹ ਹੋਰ ਲਾਂਚ ਕੀਤੇ ਜਾਣਗੇ ਪੂਰੇ ਪੰਜਾਬ 'ਚ, ਹਰ ਹਲਕੇ। ਪ੍ਰਾਇਮਰੀ ਹੋਣਗੇ, ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਹੋਣਗੇ ਅਤੇ ਇੱਕ ਵੱਖਰੇ ਕਿਸਮ ਦੇ ਸਕੂਲ ਹੈ। ਪ੍ਰਾਇਮਰੀ ਐਡੂਕੇਸ਼ਨ ਨੂੰ ਕਿ ਬੱਚੇ ਬਿਨਾਂ ਜਿਵੇਂ ਕਹਿ ਸਕਦੇ ਹੋ ਉਹਨਾਂ ਦੇ ਮਨ 'ਤੇ ਬੋਝ ਪਏ ਹੱਸਦੇ ਖੇਡਦੇ ਹੋਏ ਚਾਈਲਡ ਸਾਈਕੋਲੋਜੀ ਬੇਸਡ ਲਰਨਿੰਗ ਹੋਊਗੀ ਤਾਂ ਕਿ ਉਹ ਸਿੱਖ ਸਕਣ। ਸਿਰਫ ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿਤਾਬਾਂ 'ਚੋਂ ਰੱਟਾਫਿਕੇਸ਼ਨ ਪੜ੍ਹ ਪੜ੍ਹ ਕੇ ਉਹ ਨਹੀਂ, ਪਰ ਉਹ ਜਿਹੜਾ ਹੈ ਪ੍ਰੈਕਟੀਕਲ ਤੌਰ 'ਤੇ ਸਕੂਲ ਦੀ ਹਰ ਇੱਕ ਇਮਾਰਤ, ਸਕੂਲ ਦਾ ਹਰ ਇੱਕ ਹਿੱਸਾ ਉਹਨਾਂ ਨੂੰ ਕੁਛ ਨਾ ਕੁਛ ਸਿਖਾਊਗਾ।
ਸਰਕਾਰ ਵੱਲੋਂ ਆ ਜਿਸ ਤਰ੍ਹਾਂ ਬੱਚੇ।
ਲਗਾਤਾਰ ਲਗਾਤਾਰ ਜੀ ਕੰਮ ਕਰ ਰਹੇ। ਤੁਸੀਂ ਆਹ ਦੇਖਿਆ ਜਾ ਬੱਚਿਆਂ ਨੂੰ ਮਦਦ, ਇਸ ਤੋਂ ਇਲਾਵਾ ਲਗਭਗ 90% ਘਰਾਂ ਦੀ ਬਿਜਲੀ ਮੁਫਤ ਹੈ। ਹੁਣ ਤੱਕ ਜਿਹੜੇ ਹੈ 1 ਕਰੋੜ 82 ਲੱਖ ਲੋਕ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਚੁੱਕੇ। ਸਾਡੇ ਹਲਕੇ 'ਚ 9 ਆਮ ਆਦਮੀ ਕਲੀਨਿਕ ਚੱਲਦੇ ਹੈ, ਜਿੱਥੇ ਰੋਜ਼ ਦੀ 100 125 ਦੀ ਐਵਰੇਜ, ਯਾਨੀ ਹਰ ਰੋਜ਼ 1000 ਸ਼ਖਸ ਮੁਫਤ 'ਚ ਦਵਾਈ ਲੈਂਦਾ ਅਤੇ ਮੁਫਤ 'ਚ ਆਪਣੇ ਟੈਸਟ ਕਰਾਉਂਦਾ। ਇਹ ਸਹੂਲਤ ਹੈ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ 'ਚ ਤੁਸੀਂ ਦੇਖ ਸਕਦੇ ਹੋ ਕਿ 135 ਹੁਣ ਇੱਦਾਂ ਦੇ ਸਰਕਾਰੀ ਸਕੂਲ ਹੋ ਗਏ ਜਿੱਥੇ ਪੀਲੇ ਰੰਗ ਦੀਆਂ ਬੱਸਾਂ ਤੁਸੀਂ ਜਾ ਕੇ ਵੈਰੀਫਾਈ ਕਰ ਸਕਦੇ ਹੋ। ਇੱਦਾਂ ਹੀ ਲਗਭਗ ਪੰਜਾਬ ਦੇ 500 ਇੱਦਾਂ ਦੇ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਹੁਣ ਅਸੀਂ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਪੰਜਾਬ ਦੇ 18,000 ਸਕੂਲਾਂ 'ਚ ਵਾਈਫਾਈ ਆ ਚੁੱਕਿਆ। ਹਰ ਉਹ ਸਕੂਲ ਜਿੱਥੇ 100 ਤੋਂ ਵੱਧ ਬੱਚੇ, ਉੱਥੇ ਸਫਾਈ ਸੇਵਕ ਦੇ ਲਈ ਜਿਹੜੀ ਹੈ ਉਹ ਗ੍ਰਾਂਟ ਜਾਣ ਲੱਗ ਗਏ। ਤਾਂ ਪੰਜਾਬ ਦੇ 18,000 ਸਕੂਲਾਂ 'ਚ ਵਾਈਫਾਈ ਆ ਚੁੱਕਿਆ, 8,000 ਸਕੂਲਾਂ 'ਚ ਚਾਰ ਦੀਵਾਰੀ। ਬਹੁਤ ਬਹੁਤ ਕੁਛ ਹੋਇਆ ਅਤੇ ਅਜੇ ਬਹੁਤ ਕੁਛ ਕਰਨਾ ਬਾਕੀ ਹੈ, ਲਗਾਤਾਰ ਕਰ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮੈਨੂੰ ਰਸਤੇ 'ਚ ਕੋਈ ਪੁੱਛ ਰਹੇ ਸੀ ਪੱਤਰਕਾਰ ਕਿ ਦੋ ਅਕਾਲੀ ਦਲ ਇਸ ਵੇਲੇ ਲੱਗੇ ਹੈ। ਮੈਂ ਕਿਹਾ ਜੀ, ਇੱਕ ਤੇ ਜਿਹੜਾ ਅਕਾਲੀ ਦਲ ਦਾ ਲੀਡਰ ਜੜ੍ਹਾਂ ਵਿੱਚ ਬੈਠਾ ਹੋਇਆ ਉਹ ਹੈ, ਤੇ ਦੂਜਾ ਉਹ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹਮਦਰਦੀ ਬਣ ਕੇ ਤੇ ਸੁਧਾਰ ਕਰਨ ਵਾਸਤੇ ਤੁਰੇ ਹੈ। ਇਹ ਸਾਰੇ ਸੁਧਾਰ ਕਰਨ ਲਈ ਤੁਰੇ ਹੈ। ਜੋ ਨੁਕਸਾਨ ਹੋਇਆ, ਤੁਸੀਂ ਬੜੀਆਂ ਗਾਲਾਂ ਕੱਢੀਆਂ ਸਾਨੂੰ, ਬਹੁਤ ਤੁਸੀਂ ਸਾਨੂੰ ਥੱਪੜ ਮਾਰੇ ਹੈ, ਸ਼ੀਸ਼ੇ ਵਿਖਾਏ ਹੈ। ਭਾਵੇਂ ਕੋਈ ਚੋਣਾਂ, ਪੰਜ ਚੋਣਾਂ ਹੋ ਗਈਆਂ, ਤੁਸੀਂ ਸਾਨੂੰ ਘਰਾਂ 'ਚ ਨਹੀਂ ਵੜਨ ਦਿੱਤਾ, ਲੋਕਾਂ ਨੇ ਸਾਨੂੰ ਬਾਹਰ ਕਰ ਦਿੱਤਾ। ਸਾਧ ਸੰਗਤ ਜੀ, ਮਨੁੱਖ ਹਰ ਚੀਜ਼ ਸਹਾਰ ਸਕਦਾ ਹੈ, ਲੇਕਿਨ ਆਪਣੇ ਕੌਮ ਦੀ ਦੂਰੀ ਨਹੀਂ ਸਹਾਰ ਸਕਦਾ, ਆਪਣੀ ਪੰਥ ਦੀ ਦੂਰੀ ਨਹੀਂ ਸਹਾਰ ਸਕਦਾ। ਹੁਣ ਜੇ ਕਹੀਏ, ਕਈ ਵਾਰ ਕਹਿ ਦਿੰਦੇ ਜੀ ਤੁਸੀਂ ਫੇਰ ਇਕੱਠੇ ਹੋ ਜਾਣਾ। ਸਾਧ ਸੰਗਤ ਜੀ, ਹੱਡੀ ਪਸਲੀ ਟੁੱਟ ਜਾਵੇ ਤੇ ਜੁੜ ਸਕਦੀ ਹੈ, ਦਿਲ ਟੁੱਟ ਜਾਣ ਜੁੜ ਸਕਦੇ ਹੈ, ਲੇਕਿਨ ਇੱਕ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਜੇ ਕਿਸੇ ਦਾ ਭਰੋਸਾ ਟੁੱਟ ਜਾਏ ਨਾ, ਉਹ ਕਦੀ ਬਹਾਲ ਨਹੀਂ ਹੁੰਦਾ, ਉਹ ਕਦੀ ਬਹਾਲ ਨਹੀਂ ਹੁੰਦਾ। ਅੱਜ ਸਾਡਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭਰੋਸਾ ਟੁੱਟ ਗਿਆ ਕਿਉਂਕਿ ਉਹਨੇ ਧਰਮ ਦਾ ਅਨਰਥ ਕਰ ਦਿੱਤਾ, ਉਹਨੇ ਧਰਮ 'ਚ ਦਖਲਅੰਦਾਜ਼ੀ ਕੀਤੀ, ਉਹਨੇ ਸਾਡੀਆਂ ਸਾਰੀਆਂ ਸੰਸਥਾਵਾਂ ਦਾ, ਰਹਿਤ ਮਰਿਆਦਾ ਦਾ ਘਾਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਘਾਣ ਜੋ ਉੱਥੇ ਹੋਇਆ। ਅੱਜ ਕੌਮ ਜਿਹੜੀ ਹੈ ਸਾਨੂੰ ਨਸੀਹਤਾਂ ਦੇ ਰਹੇ ਕਿ ਦੇਖਿਓ ਕਿਤੇ ਫਿਰ ਉਸੇ ਪਾਸੇ ਵੱਲ ਨਾ ਚੱਲ ਜਾਇਓ। ਉਹ ਲੋਕ ਦੁਨੀਆ ਤੋਂ ਜਾਣਗੇ ਜਿਨ੍ਹਾਂ ਲੋਕਾਂ ਨੇ ਖੋਰਾ ਲਾਇਆ, ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਕੀਤਾ। ਜਦੋਂ ਅਸੀਂ ਪੁੱਛਦੇ ਸੀ ਨਾ ਬਾਦਲ ਸਾਹਿਬ, ਲੋਕੀ ਬੜੇ ਨਿਰਾਸ਼ ਨੇ, ਪੰਥ ਸਾਡੇ ਤੋਂ ਦੂਰ ਹੁੰਦਾ ਜਾ ਰਿਹਾ ਹੈ, ਸਾਡੇ ਕੋਲ ਦੂਰੀ ਬਰਦਾਸ਼ਤ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਇਹ ਦਿਨ ਆਉਂਦੇ ਜਾਂਦੇ ਹੀ ਹੈ, ਕਦੀ ਨਾ ਤਾਂ ਹੋ ਗਿਆ, ਕਦੀ ਠਾਹ ਹੋ ਗਿਆ, ਇੱਕ ਵਾਰੀ ਤਾਂ ਹੋ ਗਿਆ, ਇੱਕ ਵਾਰੀ ਠਾਹ ਹੋ ਗਿਆ, ਫਿਰ ਤਾਂ ਹੋ ਗਿਆ, ਠਾਹ ਹੋ ਗਿਆ। ਮੇਰਾ ਖਿਆਲ ਹੈ ਪੰਜ ਚੋਣਾਂ ਵਿੱਚ ਠਾਹ ਹੀ ਰਹਿੰਦਾ ਰਿਹਾ, ਤਾਂ ਆਇਆ ਹੀ। ਇਸ ਕਰਕੇ ਸਾਰਿਆਂ ਨੇ ਸੋਚਿਆ ਅਸੀਂ ਤੇ ਹੁਣ ਜਾਣ ਵਾਲੇ ਹਾਂ। ਅਬ ਇੱਥੇ ਦੇਖ ਰਹੀ ਹੈ ਸਾਰੇ 45 ਸਾਲ ਤੋਂ ਥੱਲੇ ਕੋਈ ਵਿਰਲਾ ਹੀ ਬੈਠਾ ਹੋਣਾ, 40-45 ਸਾਲ ਤੋਂ ਥੱਲੇ ਕੋਈ ਵਿਰਲਾ ਹੀ ਬੈਠਾ ਹੋਣਾ ਇੱਥੇ ਪੰਡਾਲ ਦੇ ਵਿੱਚ, ਸਾਰੇ 45 ਸਾਲ ਤੋਂ ਉੱਪਰ ਵਾਲੇ ਹੀ ਹੈ। ਨੌਜਵਾਨ ਕਿੱਥੇ ਗਏ? ਨੌਜਵਾਨ ਦਾ ਭਰੋਸਾ ਕਿੱਥੇ ਗਿਆ? ਨੌਜਵਾਨ ਕਿਉਂ ਟੁੱਟ ਗਿਆ? ਰਾਹ ਜਾਂਦੇ ਨਾਅਰੇ ਲਾਉਂਦੇ ਹੁੰਦੇ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਹ ਮੰਗਿਆ ਸੀ ਸੰਤ ਹਰਚੰਦ ਸਿੰਘ ਜੀ ਲਾਗੋਵਾਲ ਸਾਹਿਬ।